ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿੱਧਾ ਟਾਰਗੇਟ ਕਰ ਰਹੇ ਨੇ Bikram Singh Majithia ਨੂੰ। ਜੇਕਰ ਗੱਲ ਕਰੀਏ ਤਾਂ Bikram Singh Majithia ਜਿਹੜੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ, ਇੱਕ ਪਾਸੇ ਉਹਨਾਂ ਦੀ ਜਿਹੜੀ ਹੈ ਨਿਆਂ ਹਿਰਾਸਤ ਫਿਰ ਵਧਾ ਦਿੱਤੀ ਗਈ ਹੈ ਤੇ ਦੂਸਰੇ ਪਾਸੇ Bikram Singh Majithia ਦੇ ਵਕੀਲ ਵੀ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ Bikram Singh Majithia ਉੱਤੇ ਹੋਰ ਵੀ ਕੇਸ ਜਿਹੜੇ ਨੇ ਥੋਪੇ ਜਾ ਸਕਦੇ ਨੇ। ਜੇਕਰ ਗੱਲ ਕਰੀਏ ਤਾਂ ਜਿਹੜਾ Bikram Singh Majithia ਦਾ ਬੈਂਗਲੌਰ ਤੋਂ ਵਕੀਲ ਕੀਤਾ ਹੋਇਆ ਸੀ, ਉਹ ਵੀ ਕਹਿੰਦੇ ਨੇ ਭੱਜ ਗਿਆ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ Bikram Singh Majithia ਦੀ ਧਰਮ ਪਤਨੀ ਉੱਤੇ ਵੀ ਕੇਸ ਕੀਤਾ ਹੋਇਆ ਹੈ, ਜਿਹੜੀ ਹੈ ਜ਼ਮੀਨ ਨੂੰ ਲੈ ਕੇ, ਤੇ ਉਹ ਵੀ ਜਿਹੜਾ Bikram Singh Majithia ਦੀ ਧਰਮ ਪਤਨੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ, ਤਾਂ ਹਾਈ ਕੋਰਟ ਨੇ ਵੀ ਵੱਡੇ ਸਵਾਲ ਕੀਤੇ ਨੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜੇ ਹੈ Bikram Singh Majithia ਨੂੰ ਕਿਸ ਗੱਲ ਤੋਂ ਜਿਹੜਾ ਹੈ ਜਾਇਦਾਦ ਪੇਸ਼ ਕਰਨ ਦੀ ਜਿਹੜੀ ਹੈ ਗੱਲ ਕਹਿ ਰਹੇ ਹੋ। ਦੂਸਰੇ ਪਾਸੇ Bikram Singh Majithia ਨੂੰ ਲੈ ਕੇ ਜਿਹੜਾ ਹੈ ਤੇ ਉਹਨਾਂ ਦੀ ਧਰਮ ਪਤਨੀ ਨੂੰ ਲੈ ਕੇ ਵੱਡੇ ਹਵਾਲੇ ਦੇਣੇ ਪੈਣਗੇ ਪੰਜਾਬ ਸਰਕਾਰ ਨੂੰ ਅਦਾਲਤ ਦੇ ਵਿੱਚ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ Bikram Singh Majithia ਦੀ ਜਦੋਂ ਆਪਣੀ ਸੱਤਾ ਦੇ ਵਿੱਚ ਪਾਰਟੀ ਸੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ, ਉਦੋਂ ਉਹਨਾਂ ਨੇ ਜਿਹੜਾ ਹੈ ਰੱਜ ਕੇ ਭ੍ਰਿਸ਼ਟਾਚਾਰ ਕੀਤਾ ਹੈ। ਅਸੀਂ ਨਹੀਂ ਕਹਿ ਰਹੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਘਰ ਦੇ ਵਿੱਚ ਨਸ਼ਾ ਵੱਡੇ ਤਸਕਰਾਂ ਨੂੰ ਸਹਾਇਤਾ ਦਿੱਤੀ, ਜਿਹੜੇ ਨੇ ਸੱਤਾ ਪਿੰਨੀ ਵਰਗੇ, ਉਹਨਾਂ ਨੂੰ ਕੈਨੇਡਾ ਦੇ ਵਿੱਚੋਂ ਜਿਹੜਾ ਹੈ ਵੱਡੇ ਤੌਰ ਤੇ ਉਹਨਾਂ ਦੇ ਗਲ ਦੇ ਵਿੱਚ ਚੁੰਨੀਆਂ ਪਾ ਕੇ ਇੱਥੇ ਘੜੀਸ ਕੇ ਲਿਆਂਦਾ ਜਾਵੇਗਾ, ਕਿਉਂਕਿ ਉਹਨਾਂ ਲੋਕਾਂ ਦੀ ਵਜ੍ਹਾ ਨਾਲ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਾ ਕਰ ਕਰਕੇ ਖਤਮ ਹੋ ਚੁੱਕੀ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ Bikram Singh Majithia ਜਿਹੜਾ ਹੈ ਭ੍ਰਿਸ਼ਟਾਚਾਰੀ ਕਰਦਾ ਨਜ਼ਰ ਆਉਂਦਾ ਸੀ, ਜਿਹੜਾ ਹੈ ਨਸ਼ਾ ਤਸਕਰੀਆਂ ਕਰਦਾ ਨਜ਼ਰ ਆਉਂਦਾ ਸੀ, ਤੇ ਹੁਣ ਉਹ ਜਿਹੜਾ ਹੈ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਇੱਕ ਪਾਸੇ Bikram Singh Majithia ਜਿਹੜੇ ਨੇ ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਮੇਰੀ ਲਲਕਾਰ ਤੋਂ ਡਰੇ ਨੇ ਭਗਵੰਤ ਸਿੰਘ ਮਾਨ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ Bikram Singh Majithia ਜਦੋਂ ਆਉਣ ਵਾਲੇ ਟਾਈਮ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਜਿੱਤਣਗੇ ਤਾਂ ਉਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਤਾ ਦੱਸਣਗੇ। ਤਾਂ ਉਹਦੀ ਵੀ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਹੋਈ ਹੈ ਤੇ ਉਹਨਾਂ ਤੇ ਵੀ ਇੱਕ ਮਾਮਲਾ ਦਰਜ ਕੀਤਾ ਹੋਇਆ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜਿੱਥੇ 400 ਤੋਂ ਵੀ ਵੱਧ ਜਿਹੜੇ ਨੇ ਲੋਕ, ਸੌਰੀ, ਜਿਹੜੇ ਨੇ 200 ਦੇ ਕਰੀਬ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ 38 ਲੋਕ ਜਿਹੜੇ Bikram Singh Majithia ਦੇ ਖਿਲਾਫ ਬਿਲਕੁਲ ਹੀ ਜਿਹੜੇ ਨੇ ਵੱਡੇ ਸਬੂਤ ਪੇਸ਼ ਕਰਨ ਲਈ ਜਾਂ ਕਹਿ ਲਈਏ ਕਿ ਉਹਨਾਂ ਦੇ ਜਿਹੜੇ ਨੇ ਖਿਲਾਫ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਭ੍ਰਿਸ਼ਟਾਚਾਰੀ ਵੀ ਕੀਤੀ ਹੈ ਤੇ ਆਪਣੀ ਜਦੋਂ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਸੀ, ਜਦੋਂ ਉਹ ਇੱਕ ਮੰਤਰੀ ਵੀ ਰਹਿ ਚੁੱਕੇ ਨੇ ਤੇ ਦੂਸਰੇ ਪਾਸੇ ਉਹ ਉਹਨਾਂ ਨੂੰ ਸੀਐਮ, ਸੌਰੀ, ਉਹਨਾਂ ਨੂੰ ਜਿਹੜਾ ਹੈ ਇੱਕ ਜਿਹੜੇ ਨੇ ਸੁਪਰ ਸੀਐਮ ਵੀ ਕਿਹਾ ਜਾਂਦਾ ਸੀ, ਤਾਂ ਉਹ ਕਾਫੀ ਜ਼ਿਆਦਾ ਉਸ ਟਾਈਮ ਉਹਨਾਂ ਨੇ ਘਪਲੇ ਕੀਤੇ ਤੇ ਜਿਹੜੇ ਹੈ ਭ੍ਰਿਸ਼ਟਾਚਾਰੀ ਕੀਤੀ ਤੇ ਲੋਕਾਂ ਨੂੰ ਜਿਹੜਾ ਹੈ ਨਸ਼ੇ ਤੱਕ ਵੀ ਵੇਚੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੀ ਕਹਿੰਦੇ ਨੇ ਕਿ ਹੁਣ ਬਿਕਰਮ ਸਿੰਘ ਮਜੀਠੀਆ ਉੱਤੇ ਜਿਹੜੀ ਵੱਡੀ ਕਾਰਵਾਈ ਕਰ ਰਹੇ ਨੇ ਬਾਰ-ਬਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹਾਲਾਂਕਿ ਮਜੀਠੀਏ ਵੱਲੋਂ ਹੀ ਜਿਹੜੀ ਹੈ ਲਲਕਾਰ ਮਾਰੀ ਗਈ ਸੀ, ਮਜੀਠੀਏ ਵੱਲੋਂ ਹੀ ਜਿਹੜਾ ਡਰਾਇਆ ਧਮਕਾਇਆ ਗਿਆ ਸੀ ਤੇ ਜੇਕਰ ਹੁਣ ਵੱਡੀ ਕਾਰਵਾਈ ਕਰ ਲਈ ਹੈ ਭਗਵੰਤ ਸਿੰਘ ਮਾਨ ਨੇ ਤੇ ਹੁਣ Bikram ਸਿੰਘ Majithia ਜਿਹੜੀ ਹੈ ਨਾਭਾ ਦੀ ਜੇਲ੍ਹ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਨਹੀਂ ਮਿਲ ਰਹੀਆਂ, ਔਰੰਜ ਸ਼੍ਰੇਣੀ ਨਹੀਂ ਦਿੱਤੀ ਜਾ ਰਹੀ। ਜੇਕਰ ਗੱਲ ਕਰੀਏ ਨਾ ਵੀਆਈਪੀ ਸਹੂਲਤਾਂ, ਉਸੇ ਤਰ੍ਹਾਂ ਦੀ ਜ਼ਿੰਦਗੀ ਕੱਟਣੀ ਪੈ ਰਹੀ ਹੈ ਜਿੱਦਾਂ ਕੋਈ ਆਮ ਕੈਦੀ ਕੱਟਦਾ ਹੈ। ਇੱਕ ਪਾਸੇ Bikram Singh Majithia ਤੇ ਵੱਡੀ ਕਾਰਵਾਈ ਹੋਈ ਹੈ ਤੇ ਦੂਸਰੇ ਪਾਸੇ Bikram Singh Majithia ਜਿਹੜਾ ਮੋਹਾਲੀ ਦੀ ਅਦਾਲਤ ਦੇ ਵਿੱਚ ਵਾਰ-ਵਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਜ਼ਮਾਨਤ ਲਈ, ਲੇਕਿਨ ਉਹ ਹਮੇਸ਼ਾ ਹੀ ਅਦਾਲਤ ਵੱਲੋਂ ਖਾਰਜ ਕਰ ਦਿੱਤੀਆਂ ਜਾਂਦੀਆਂ ਨੇ। ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ ਜਾਂ ਫਿਰ ਸੁਪਰੀਮ ਕੋਰਟ ਦਾ, ਇਹ ਤਾਂ ਟਾਈਮ ਹੀ ਦੱਸੇਗਾ, ਲੇਕਿਨ ਕਾਫੀ ਲੰਮੇ ਸਮੇਂ ਵਿੱਚ ਜੇ ਗੱਲ ਕਰੀਏ ਤਾਂ Bikram Singh Majithia ਫਸਦੇ ਨਜ਼ਰ ਆ ਰਹੇ ਨੇ ਤੇ ਹੁਣ Bikram Singh Majithia ਦੇ ਹੱਕ ਦੇ ਵਿੱਚ ਵੀ ਕੋਈ ਐਡਾ ਵੱਡਾ ਜਿਹੜਾ ਹੈ ਸਬੂਤ ਨਹੀਂ ਪੇਸ਼ ਕੀਤੇ ਜਾ ਰਹੇ, ਕਿਉਂਕਿ 40,000 ਤੋਂ ਵੀ ਵੱਡੀ ਚਾਰਜਸ਼ੀਟ ਪੇਸ਼ ਕਰ ਦਿੱਤੀ ਗਈ ਹੈ ਵਿਜੀਲੈਂਸ ਵੱਲੋਂ। ਉੱਤੋਂ ਸਿੱਟ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਜਾ ਕੇ Bikram Singh Majithia ਦੇ ਜਿਹੜੇ ਨੇ ਖਿਲਾਫ ਜਿਹੜੇ ਨੇ ਵੱਡੀਆਂ ਪੁੱਛਗਿੱਛ ਫਿਰ ਕਰ ਰਹੀ ਹੈ ਕਿ ਹੋਰ ਸਬੂਤ ਪਤਾ ਹੋ ਸਕਣ ਤਾਂ ਜਿਸ ਉੱਤੇ Bikram Singh Majithia ਫਿਰ ਲੰਮੇ ਸਮੇਂ ਲਈ ਜਿਹੜਾ ਹੈ ਜੇਲ੍ਹ ਵਿੱਚ ਜਾ ਸਕੇ। ਇੱਕ ਪਾਸੇ ਵਿਜੀਲੈਂਸ ਨੇ ਆਪਣੇ ਵੱਡੇ ਸਬੂਤ ਪੇਸ਼ ਕਰ ਦਿੱਤੇ ਨੇ ਤੇ ਦੂਸਰੇ ਪਾਸੇ ਕਿਸੇ ਤਰ੍ਹਾਂ ਦੀ ਸੁਣਵਾਈ Bikram Singh Majithia ਦੀ ਨਹੀਂ ਹੋ ਰਹੀ। ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ Bikram Singh Majithia ਨੂੰ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਲੇਕਿਨ Bikram Singh Majithia ਕਾਫੀ ਹੱਦ ਤੱਕ ਫਸਦੇ ਨਜ਼ਰ ਆ ਰਹੇ ਨੇ। ਧੰਨਵਾਦ।